ਦੇਖੋ, ਅਸੀਂ ਜਿਹੜੀ ਸਾਡੀ BSF ਦੀ ਚੌਂਕੀ ਹੈ ਨੱਥੇ ਸਿੰਘ ਵਾਲਾ, ਅਸੀਂ ਉੱਥੇ ਆਏ ਹਾਂ।
ਜੀ।
ਇਸ ਤੋਂ ਬਾਅਦ ਪਾਕਿਸਤਾਨ ਹੋ ਜਾਂਦਾ ਸਟਾਰਟ। ਪਰ ਬੜਾ ਦੁੱਖ ਹੁੰਦਾ ਯਾਰ, ਜਦੋਂ ਕਿਸੇ ਨੇ ਆਪਦੇ ਪੁੱਤਾਂ ਵਾਂਗ ਜ਼ਮੀਨ ਸਾਂਭੀ ਹੋਵੇ ਤੇ ਉਹਨਾਂ ਨੂੰ ਹੱਥ ਅੱਡ ਕੇ ਮੁਆਵਜ਼ੇ ਮੰਗਣੇ ਪੈਣ, ਉਹ ਵੀ ਆਪਦੀ ਜ਼ਮੀਨਾਂ ਵਾਸਤੇ।
ਜੀ। ਜੀ।
ਸੋ ਇਹ ਬਦਕਿਸਮਤੀ ਹੈ ਸਾਡੀ ਵੀ ਸਾਡੇ ਦੇਸ਼ ਕਈ ਕਾਨੂੰਨ ਇਹੋ ਜਿਹੇ ਨੇ ਜਿਹਦੇ ਕਰਕੇ ਸਾਡੇ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈਂਦੀ ਹੈ।
ਜੀ।
ਪਹਿਲਾਂ ਪੱਕੀਆਂ ਕਰਤੀਆਂ, ਮੁੜ ਕੇ ਤੋੜਤੀਆਂ। ਜਿਹੜੀ ਸਰਕਾਰਾਂ ਨੇ ਪੱਕੀਆਂ ਕੀਤੀਆਂ, ਜਿਹੜੀ ਸਰਕਾਰਾਂ ਨੇ ਤੋੜੀਆਂ, ਜਦੋਂ ਉਹਨਾਂ ਦਾ ਕੇਸ ਹੀ ਨਹੀਂ ਚੱਜ ਨਾਲ ਲੜਿਆ ਗਿਆ, ਅੱਜ ਉਹਨਾਂ ਦੇ ਹਾਲਾਤ ਆਹ ਨੇ ਵੀ ਉਹਨਾਂ ਨੂੰ ਮੰਗਣਾ ਪੈ ਰਿਹਾ।
ਜੀ।
ਨਹੀਂ, ਜਿਹੜੇ ਬੰਦੇ ਕੋਲ ਆਵਦੀ 2 ਕਿੱਲੇ, 5 ਕਿੱਲੇ ਜ਼ਮੀਨ ਹੈ, ਇਹੋ ਜਿਹੀ ਸਾਡੀ ਬਾਰਡਰ ਦੀ ਜ਼ਮੀਨ ਹੈ, ਅਗਲਾ ਚਾਹੇ ਸਬਜ਼ੀ ਲਾਵੇ, ਚਾਹੇ ਲਸਣ ਲਾਵੇ, ਚਾਹੇ ਕਿਸੇ ਤਰ੍ਹਾਂ ਦਾ ਫਰੂਟ ਲਾਵੇ, ਇਦੂੰ ਚੰਗੀ ਜ਼ਮੀਨ ਹੈ ਨਹੀਂ ਸਾਡੇ ਬਾਰਡਰ ਤੇ।
ਜੀ।
ਪਰ ਜਦੋਂ ਵੇਖਦੇ ਵੀ ਉਧਰ ਵੀ ਦਰਿਆ ਨੇ ਮਾਰ ਮਾਰਤੀ ਤੇ ਇੱਧਰ ਵੀ ਦਰਿਆ ਨੇ ਮਾਰ ਮਾਰਤੀ, ਕੀ ਜ਼ਿੰਦਗੀ ਹੈ ਸਾਡੇ ਲੋਕਾਂ ਦੀ। ਪਰ ਜੋ ਮੇਰਾ ਫਰਜ਼ ਬਣਦਾ ਹੈ, ਮੈਨੂੰ ਇੱਥੇ ਤੱਕ ਪਹੁੰਚਾਇਆ। ਹਰ ਰੋਜ਼ ਹਰ ਘਰ ਤੱਕ ਜੋ ਮੇਰੀ ਜਿੰਨੀ ਕੁ ਔਕਾਤ ਹੈ, ਜਿੰਨੀ ਕੁ ਸਰਕਾਰ ਵੱਲੋਂ ਰਾਸ਼ੀ ਹੋਰ ਜੋ ਮਦਦ ਕਰ ਸਕਦੇ ਹਾਂ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਘਰ ਘਰ ਪਹੁੰਚਦਾ ਕਰ ਰਹੇ ਹਾਂ, ਚਾਹੇ ਫੀਡ ਹੋਵੇ, ਚਾਹੇ ਰਾਸ਼ਨ ਹੋਵੇ, ਚਾਹੇ ਤਰਪਾਈਲਸ ਹੋਣ। ਔਰ ਇਸ ਤੋਂ ਬਾਅਦ ਜਿਹੜਾ ਇਹਨਾਂ ਦੀ ਇਹ ਮੰਗ ਹੈ ਵੀ ਕੱਚੀਆਂ ਤੋਂ ਪੱਕੀਆਂ ਜ਼ਮੀਨਾਂ ਲਈ, ਉਹ ਵੀ ਬੜੀ ਜਲਦੀ ਅਸੀਂ ਸਾਰੇ MLA ਇਕੱਠੇ ਹੋ ਕੇ ਉਹਦੀ ਲੜਾਈ ਲੜਾਂਗੇ, ਤਾਂ ਕਿ ਇਹਨਾਂ ਨੂੰ ਇਹਨਾਂ ਦਾ ਹੱਕ ਪ੍ਰੋਪਰ ਮਿਲੇ ਔਰ ਆਪਦਾ ਘਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਕਰ ਸਕਣ।
ਧੰਨਵਾਦ।
ਅਸੀਂ ਜੀ ਬਹੁਤ ਧੰਨਵਾਦ ਕਰਦੇ ਹਾਂ, MLA ਸਾਹਿਬ ਸਾਡੇ ਕੋਲ ਗੇਟ ਕੋਲ ਪੁੱਜੇ ਨੇ।
ਜੀ।
ਮੇਨ ਗੇਟ ਕੋਲ।
ਜੀ।
ਐਨਸ ਵਾਲਾ ਚੌਂਕੀ।
ਜੀ।
ਨੱਥਾ ਸਿੰਘ ਢਾਣੀ।
ਜੀ।
ਇਹਨੇ ਬਹੁਤ ਹੀ ਹਿੰਮਤ ਕਰਕੇ ਸਾਡੇ ਕਿਸਾਨਾਂ ਦੀ ਗੱਲਬਾਤ ਸੁਣੀ ਔਰ ਪਾਣੀ ਦਾ ਜਾਇਜ਼ਾ ਲਿਆ ਹੈ ਵੀ ਕਿੰਨੇ ਫਸਲ ਡੁੱਬ ਗਏ ਨੇ।
ਜੀ।
ਅਗਰ ਜਿਹੜੀ ਲਛਮਣ ਨਹਿਰ ਹੈ, ਜਿੰਨੇ ਵੀ ਉਸ ਅੰਦਰ ਸਾਡਾ ਰਕਬਾ ਆਂਦਾ ਠੰਡੀ ਕਦੀਮ ਦਾ, ਚਾਹੇ ਫੂਲੇ ਵਾਲਾ ਹੈ, ਚਾਹੇ ਪੀਰੇ ਕਾ ਹੈ, ਚਾਹੇ ਪ੍ਰਭਾਤ ਸਿੰਘ ਵਾਲਾ ਹੈ, ਚਾਹੇ ਠੰਡੀ ਕਦੀਮ ਹੈ, ਇਹ ਸਾਰਾ ਜਿਹੜਾ ਲਛਮਣ ਨਹਿਰ ਤੋਂ ਉਰਾ ਉਰਾ ਸਾਡਾ ਸਾਰਾ ਖਰਾਬਾ ਹੋ ਚੁੱਕਿਆ ਹੈ।
ਜੀ। ਜੀ। ਜੀ।
ਇਸ ਦਾ ਸਾਡੀ ਵੱਧ ਤੋਂ ਵੱਧ MLA ਸਾਹਿਬ ਸਾਨੂੰ ਨਾ ਕੋਸ਼ਿਸ਼ ਕਰ ਤੇ ਸਾਨੂੰ ਮੁਆਵਜ਼ਾ ਦਵਾਉਣ ਦੇ। ਜੀ। ਔਰ ਬੇਨਤੀ ਕਰਨੇ ਆ ਅਸੀਂ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਉਹ ਵੀ ਸਾਡੇ ਜਿਹੜੇ ਡੁੱਬਿਆਂ ਹੋਇਆਂ ਦੀ ਸਾਰ ਲੈ ਕੇ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਵਣ।
ਜੀ। ਜੀ।
ਔਰ ਸਾਡੀ ਜਿਹੜੀ ਅੱਗੇ ਬੱਚਿਆਂ ਦੀ ਕੋਈ ਨੌਕਰੀ ਦੇਵਣ।
ਜੀ।
ਸਾਡਾ ਜਿਹੜਾ ਬਾਰਡਰ ਲਾਊਂਸ ਹੈ ਨਾ, ਇਹਦਾ ਸਾਡਾ ਹੱਲ ਕਰਨ।
ਜੀ।
ਸਾਡੇ ਸਾਰੀ ਉਮਰ ਦੇ ਜਿਹੜਾ ਬਾਰਡਰ ਲਾਊਂਸ ਹੈ ਸਾਡਾ ਨੱਪਿਆ ਪਿਆ।
ਜੀ।
ਇਹ ਸਾਨੂੰ ਬਾਰਡਰ ਲਾਊਂਸ ਦਵਾਵਣ, ਨਹੀਂ ਤਾਂ ਸਾਡੇ ਬੱਚੇ ਨਾ ਅਸੀਂ ਪੜ੍ਹਾ ਸਕਨੇ, ਨਾ ਅਸੀਂ ਕਿਸੇ ਨੌਕਰੀ ਲਵਾ ਸਕਨੇ। ਸਾਡੇ ਪਾਣੀ ਡੁੱਬ ਗਿਆ, ਜੰਗ ਆ ਗਿਆ, ਅਸੀਂ ਸਾਲ 2 ਸਾਲਾਂ ਪਿੱਛੋਂ ਮਾਰ ਝੱਲੀ ਆਨੇ।
ਜੀ।
ਸੰਨ 47 ਤੋਂ ਲੈ ਕੇ।
ਜੀ।
ਉਹਦੇ ਵਿੱਚ 55 ਚ ਪਾਣੀ ਆ ਗਿਆ, ਅਗਾਂਹ 65 ਚ ਜੰਗ ਲੱਗ ਗਿਆ, ਉਦੋਂ ਬਾਅਦ ਫਿਰ ਮਤਲਬ 71 ਚ ਲੱਗ ਗਿਆ, ਕਾਰਗਿਲ ਚ ਲੱਗ ਗਿਆ, 5-5 ਸਾਲ ਮਹੀਨਾ ਚ ਟੱਪ ਜਾਂਦੇ ਨੇ।
ਜੀ। ਜੀ।
ਅਸੀਂ ਜੀ ਖੇਤੀ ਕਰਨ ਤੋਂ ਆਜਿਜ਼ ਹੋ ਜਾਂਦੇ ਹਾਂ। ਇਹਦੇ ਵਿੱਚ ਜਿਹੜੀ ਵੀ ਸਾਡੇ ਹੁਣ ਪੂਰੀ ਸਰਕਾਰ ਮਦਦ ਕਰ ਰਹੀ ਏ, ਇਹ ਵੱਧ ਤੋਂ ਵੱਧ ਸਾਨੂੰ ਮੁਆਵਜ਼ਾ ਦਵਾਵੇ ਔਰ ਜਿਹੜਾ ਫਸਲਾਂ ਦੇ ਸਾਡੇ ਮੌਕੇ ਤੇ ਗਿਰਦਾਵਰੀ ਹੋਵੇ, ਇਹਦੀ ਜਿਹੜੇ ਅੱਗੇ ਕਿਸੇ ਦੇ ਨਾਂ ਉਹ ਤੋੜ ਕੇ ਸਾਡੇ ਮੌਜੂਦਾ ਨਾਂ ਕੀਤੀ ਜਾਵੇ।
ਧੰਨਵਾਦ।